ਮੁਗਲ ਸਿਪਾਹੀਆਂ ਕਾਬੂ ਕਰਕੇ ਨਾਲ ਜੰਜੀਰਾਂ ਕੜਿਆ ਬੰਦਾ, ਲੋਹੇ ਦੇ ਇੱਕ ਪਿੰਜਰੇ ਅੰਦਰ ਬੇਵੱਸ ਹੋ ਕੇ ਤੜਿਆ ਬੰਦਾ। ਇੱਕ ਜਲੂਸ ਦੀ ਸ਼ਕਲ ਬਣਾ ਕੇ ਦਿੱਲੀ ਫੇਰਿਆ ਵਿੱਚ ਬਾਜ਼ਾਰਾਂ, ਕੁਤਬ ਮੀਨਾਰ ਦੇ ਕੋਲ ਲਿਜਾ ਕੇ ਰੋਕ ਲਿਆ ਸੀ ਕੋਲ ਮਜ਼ਾਰਾਂ। ਹਾਥੀ ਉੱਤੋਂ ਸਿੰਘ ਨੂੰ ਲਾਹਿਆ, ਨਾਲ ਸੀ ਦਿਲ ਦਾ ਟੁਕੜਾ ਜਾਨੀ, ਸ਼ੇਰਾਂ ਵਾਂਗੂ ਗਰਜ ਰਿਹਾ ਸੀ ਦੇਣ ਲਈ ਬੰਦਾ ਕੁਰਬਾਨੀ। ਬਦਲੋ ਸਾਡਾ ਧਰਮ ਮੰਨ ਲਓ, ਜੇਕਰ ਤੁਸਾਂ ਨੂੰ ਜਾਨ ਪਿਆਰੀ, ਪਰ ਜੇ ਅਜੇ ਵੀ ਹੈ ਇਨਕਾਰੀ, ਤਾਂ ਫਿਰ ਮਰਨ ਦੀ ਕਰੋ ਤਿਆਰੀ। ਅੱਗੇ ਸਭ ਨੇ ਮੌਤ ਕਬੂਲੀ, ਹੋਣ ਨਹੀਂ ਦਿੱਤੀ ਧਰਮ ਦੀ ਹਾਨੀ। ਸਿੱਖੀ ਸਿਦਕ ਨਿਭਾਇਆ ਸਭ ਨੇ, ਸਿੱਖ ਦੀ ਇਹ ਵੱਡੀ ਨਿਸ਼ਾਨੀ। ਮਾਰ ਚੌਂਕੜਾ ਬਿਠਾਇਆ ਬੰਦਾ, ਰਿਸ਼ੀਆਂ ਵਾਂਗੂ ਸਮਾਧੀ ਲਾ ਕੇ, ਚੌਂ ਸਾਲਾਂ ਦਾ ਪੁੱਤਰ ਉਹਦਾ ਉਸ ਦੀ ਗੋਦ ਵਿੱਚ ਬਿਠਾ ਕੇ। ਜ਼ਾਲਮ ਆਖਣ ਲੱਗੇ ਉਸ ਨੂੰ ਖੰਜਰ ਬੰਦੇ ਹੱਥ ਫੜਾ ਕੇ, ਪੁੱਤ ਆਪਣੇ ਦਾ ਦਿਲ ਕੱਢ ਦੇ ਸੀਨੇ ਦੇ ਵਿੱਚ ਖੰਜਰ ਚਲਾ ਕੇ। ਲਹੂ ਭਿੱਜਿਆ ਦਿਲ ਕੱਢ ਕੇ ਪੁੱਤ ਦਾ, ਲਹੂ ਭਿੱਜਿਆ ਦਿਲ ਕੱਢ ਕੇ ਪੁੱਤ ਦਾ ਜਬਰੀ ਪਿਓ ਦੇ ਮੂੰਹ ਵਿੱਚ ਪਾਇਆ। ਨਸ਼ੇ ਹੰਕਾਰ ਦੇ ਵਿੱਚ ਜ਼ਾਲਮਾਂ ਮੰਦਾ ਕੀਤਾ ਕਹਿਰ ਕਮਾਇਆ। ਫਿਰ ਜਲਾਦ ਨੇ ਵਾਰੀ-ਵਾਰੀ ਖੱਬੀ ਸੱਜੀ ਅੱਖ ਸੀ ਕੱਢੀ, ਫਿਰ ਸਿੰਘ ਦੀ ਨਾਲ ਬੇਰਹਿਮੀ ਗਿੱਟੇ ਕੋਲੋਂ ਲੱਤ ਸੀ ਵੱਢੀ। ਅੰਤ ਦੋਵੇਂ ਹੀ ਹੱਥ ਵੱਢ ਕੇ ਕਰ ਦਿੱਤੇ ਸਨ ਅੱਡੋ ਅੱਡੀ। ਇੰਜ ਸਿੰਘ ਦੇ ਅੰਗ ਕੱਟ ਕੇ ਉਹਨਾਂ ਕੋਈ ਕਸਰ ਨਾ ਛੱਡੀ। ਇੱਥੇ ਵਸ ਨਹੀਂ ਕਸ਼ਟ ਦੇਣ ਲਈ ਲਾਈ ਪੂਰੀ ਵਾਹ ਕਸਾਈਆਂ, ਭੱਠੀ ਅੰਦਰ ਅੱਗ ਬਾਲ ਕੇ ਸੰਨ੍ਹੀਆਂ ਵਿੱਚ ਖੂਬ ਤਪਾਈਆਂ। ਇੱਥੇ ਵਸ ਨਹੀਂ ਕਸ਼ਟ ਦੇਣ ਲਈ ਲਾਈ ਪੂਰੀ ਵਾਹ ਕਸਾਈਆਂ, ਭੱਠੀ ਅੰਦਰ ਅੱਗ ਬਾਲ।